ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਇਹ ਕੋਈ ਹੁਣ ਘਰੇਲੂ ਵੀਡੀਓ ਆ? ਆਪਦੀ ਜਨਾਨੀ ਨੂੰ ਚਾਰੇ ਪਾਸਿਓਂ ਦਿਖਾਤਾ, ਉਹਨੂੰ ਜਾਣ ਜਾਣ ਕੇ ਇਹੋ ਜਿਹੇ ਕੱਪੜੇ ਪਵਾਉਂਦਾ।
ये है मेरी वाइफ, आप सभी इनको जानते ही होंगे, बहुत हार्ड वर्क करते हैं, इनकी वजह से ही आज हम यहाँ तक पहुँचे हैं।
ਉਹ ਹਾਂ, ਜਾਣਦੇ ਹਾਂ ਅਸੀਂ ਸਾਰੇ ਇਹਨੂੰ। ਕੱਲਾ ਕੱਲਾ ਤੰਗ ਦਿਖਾਤਾ, ਸਾਰਾ ਪੰਜਾਬ ਜਾਣਦਾ ਇਹਨੂੰ, ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
जब से ये मेरी लाइफ में आए हैं, मेरी लाइफ बिल्कुल एकदम से चेंज हो चुकी है।
ਲਾਈਫ ਤਾਂ ਚੇਂਜ ਹੋਣੀ ਆ, ਪੈਸੇ ਵਾਲੀ ਮਸ਼ੀਨ ਜੋ ਲੈ ਆਇਆ ਤੂੰ।
इसको बहुत मैं लकी मानता हूँ, क्योंकि इसकी वजह से आज मैं जहाँ भी हूँ इसकी बदौलत ही हूँ।
ਇਹਨੂੰ ਹੀ ਵਿਖਾ ਵਿਖਾ ਕੇ ਤਾਂ ਮਸ਼ਹੂਰ ਹੋ ਰਿਹਾ।
ने साथ छोड़ा, रिश्तेदारों ने छोड़ा, अपनों ने छोड़ा, बट एक यही एक रिश्ता है जो मेरे साथ मतलब कंधे से कंधा मिला के खड़ा हुआ है।
ਤੇਰਾ ਕਮਾਈ ਦਾ ਸਾਧਨ ਬਣੀ ਆ।
आशाएं ना रखें, अपने खुद पे, अपने पे दम रखें कि हम कुछ करेंगे। लाइफ में अगर बड़ा करना है तो लोगों को इग्नोर करना सीख लें, क्योंकि लोग
ਕੁੱਲੜ ਪੀਜੇ ਵਾਲੇ ਸੇ ਕੁਝ ਵੱਡਾ ਕਰੋ, ਜ਼ਿੰਦਗੀ ਮੈਂ ਕੁਝ ਕਰਨਾ ਹੈ ਤੋ।
ਨੂਰ ਦੁੱਧ ਚੁੰਗੀ ਜਾਂਦਾ।
ਹੋਰ ਨੂਰ ਕੀ ਕਰੇ, ਪਰ ਤੂੰ ਛੱਡੀ ਨਾ ਕੁਝ ਦਿਖਾਉਣਾ ਉਹਦਾ। ਕੋਈ ਟਾਈਮ ਹੁੰਦਾ ਸੀ ਮਾਂ ਆਪਣੇ ਬੱਚੇ ਨੂੰ ਦੁੱਧ ਦੇਣ ਲੱਗੀ ਉੱਪਰ ਚੁੰਨੀ ਦੇ ਦਿੰਦੀ ਸੀ, ਹੁਣ ਦੀਆਂ ਜਨਾਨੀਆਂ ਨੂੰ ਕੋਈ ਸ਼ਰਮ ਨਹੀਂ।
बात तो सही है।
ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ ਮੇਰੀ।
ਜੇ ਇਸ ਦੇ ਵੱਸ 'ਚ ਹੁੰਦਾ ਤਾਂ ਇਹ ਨੂਰ ਦੇ ਜੰਮਣ ਮੌਕੇ ਵੀ ਵੀਡੀਓ ਪਾ ਦਿੰਦਾ।
ਤੇ ਅੱਜ ਦੋ ਬਲੌਗ ਪਾਉਣ ਦੀ ਸਲਾਹ।
ਉੱਚੀ ਹੋ ਕੇ ਦਿਖਾ ਰਹੀ ਆ, ਉਹ ਵੀ ਪੂਰਾ ਦਿਖ ਜੇ। ਫਿਰ ਕੁੱਲੜ ਪੀਜੇ ਵਾਲਿਆਂ ਤਰ੍ਹਾਂ ਰੋਈ ਨਾ ਬਾਅਦ 'ਚ ਵੀ ਸਾਡਾ ਡਾਟਾ ਲੀਕ ਹੋ ਗਿਆ।
ਪਾਣੀ ਪਿਆ ਵੀਰੇ।
ਨੂਰ ਆ ਰਿਹਾ, ਨੂਰ ਨੰਗਾ ਥੱਲੋਂ ਮੈਂ ਤਾਂ ਨਹੀਂ ਦਿਖਾਉਂਦਾ।
ਨੂਰ ਨਾ ਦਿਖਾਈ, ਪਰ ਤੂੰ ਸਾਲਿਆ Noordimummy ਤਾਂ ਸਾਰੀ ਦਿਖਾਤੀ ਸਾਰੇ ਪਾਸਿਓਂ।
ਉਹ ਸਾਰੇ ਵੇਖੀ ਤੇ ਨੂਰ ਰੋਂਦਾ ਏ।
ਚੱਕ ਲਾ, ਚੱਕ ਲਾ।
ਓਏ ਤੂੰ ਨੂਰ ਨਾ ਚੱਕੀ, ਤੂੰ Noordimummy ਸਾਰੇ ਅੱਗੇ ਪਿੱਛੇ ਦਿਖਾ ਦੇ, ਤੂੰ ਨੂਰ ਨਾ ਚੱਕੀ ਬਸ, ਠੀਕ ਆ।
ਬਣਾ ਜਾਂਦੇ ਹੋ?
ਨਿੰਬੂ ਪਾਣੀ।
ਨਿੰਬੂ ਪਾਣੀ ਬਣੀ ਜਾਂਦਾ, ਨਿੰਬੂ ਪਾਣੀ। ਗਰਮੀ ਬਹੁਤ ਹੋਈ ਪਈ ਆ, ਮੀਂਹ ਆਇਆ ਤਾਂ ਠੰਡ ਹੋ ਗਈ 2 ਦਿਨ ਤੇ ਹੁਣ।
ਇਸੇ ਜੱਗ ਵਿੱਚ ਡੁੱਬ ਜਾਓ ਦੋਨੇ ਜਾਣੇ, ਨਿੰਬੂ ਪਾਣੀ ਨਹੀਂ ਬਣਦਾ, Noordimummy ਦੀ ਵੀਡੀਓ ਬਣਦੀ ਆ।
ਪਾਣੀ ਵਿੱਚ ਹੋਰ ਵੀ ਪੈਂਦਾ ਹੁੰਦਾ, ਪਤਾ ਨਹੀਂ ਮੈਂ ਚੀਜ਼ ਠੰਡਾ।
ਹੋਰ ਪਾਣੀ ਪਾਉਣਾ।
ਮਾਮਾ ਕੈਮਰਾ ਇਹਦੇ ਚੱਡਿਆਂ ਤੇ ਛਾਤੀ ਤੇ ਰੱਖਿਆ ਕਰ, ਹੋਰ ਕੋਈ ਕੰਮ ਨਹੀਂ ਤੈਨੂੰ।
ਕੀ ਹੋ ਗਿਆ ਮੋਟਰਸਾਈਕਲ ਨੂੰ?
ਨਹਾ ਕੇ ਆਈ ਆਂ?
ਨਹਾ ਕੇ ਬਹੁਤ ਜ਼ਿਆਦਾ।
ਨਹਾਏ ਤੋਂ ਹੋਸ਼ ਆ ਗਿਆ।
ਇਹਨੂੰ ਕਿਉਂ ਨਹੀਂ ਦੱਸ ਕੇ ਆਈ ਵੀ ਤੂੰ ਨਹਾਉਣ ਚੱਲੀ ਆ? ਇਹਨੇ ਕੈਮਰਾ ਔਨ ਕਰਨਾ ਸੀ, ਤੂੰ ਤਾਂ ਕੰਟੈਂਟ ਮਾਰਤਾ ਇਹਦਾ ਵਿਚਾਰੇ ਦਾ।
ਕੇ ਦੇ ਪਲਾਸ ਨਾਲ ਠੀਕ ਨੂੰ ਕੀ, ਇਹਨੂੰ ਕੀ ਬੁਖਾਰ ਦੀ ਗੋਲੀ ਦਿੱਤੀ?
ਹੁਣ ਠੀਕ ਆ ਜੀ? ਚਲਾ ਕੇ ਦੇਖਿਓ ਥੋੜਾ।
ਨਹੀਂ, ਸਹੀ ਆ। ਆ ਦੇਖ, ਚੱਕਾ ਘੁੰਮਦਾ। ਭਲਾ ਕਰ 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 ਕਰਨ ਲੱਗ ਗਿਆ ਸੀ, ਉਖਲੀ ਚ ਵੱਜਿਆ ਨਾ ਤੇ ਉਦੋਂ ਹੋ ਗਿਆ। ਉਹ ਕਿੱਧਰ?
Noordimummy ਉੱਤੇ ਬੈਠ ਕੇ ਚੱਲ ਜਾਂਦਾ।
ਗੁਲਗੁਲੇ ਕਿੰਨੀ ਦਿੱਤੀ?
ਮੈਂ ਚਲਾਉਣਾ ਸਿੱਖਾਂ ਮੋਟਰਸਾਈਕਲ।
ਆ ਨਾ ਲੱਗ ਜੇ, ਆ ਕਾਲਾ ਪਿੱਛੇ ਪਿਆ ਗਾ ਪਲਾਸ, ਪਲਾਸ ਕਾਲੇ ਰੰਗ ਦਾ। ਚਲਾਉਣਾ ਆਉਂਦਾ? ਸਿਖਾਵਾਂ? ਵਿਹਲੇ ਟਾਈਮ ਸਿਖਾਵਾਂਗੇ ਕਦੇ ਕਦੇ, ਵਿਹਲੇ ਟਾਈਮ।
ਅਜੇ ਕੀ ਉਮਰ ਹੈ, ਸਿਖਾ ਦਿਓ ਤੇ ਵੀਡੀਓ ਬਣਾ ਕੇ ਦਿਖਾਇਓ। ਵੀਰੇ ਬਿਰਲ ਪੂਰੀ ਕਰ ਲਿਓ, ਦੰਦਾਂ ਦੀ ਕਹਿਣਾ, ਹੋਰ ਨਾ ਸਮਝ ਲਿਓ। ਗੁਲਾਬ ਜਾਮਣ ਤਾਂ ਬਹਾਨਾ, ਮਸ਼ਹੂਰੀ ਤਾਂ ਤੁਸੀਂ ਥਾਰ ਗੱਡੀ ਦੀਆਂ ਲਾਈਟਾਂ ਦੀ ਕਰਦੇ ਹੋ। ਦੰਦਾਂ ਦੀ ਵਿਰਲ ਮਾਰਦੀ ਆ ਮਰ ਜਾਣੀ ਦੀ, ਬਾਕੀ ਕੰਮ ਤਾਂ ਓਕੇ ਆ।
बड़ा हरामी हो बेटा।
ਕੀ ਮੰਗਦੀ ਹੈ?
ਪਾਣੀ ਮੰਗਦੀ ਮਾਂ।
ਭਿੱਜੀ ਪਈ ਆ ਮੁੜਕੇ ਨਾਲ। ਇੰਨਾ ਮੁੜਕਾ ਤਾਂ ਮੈਨੂੰ ਨਹੀਂ ਆਉਂਦਾ ਜਿੰਨਾ ਤੈਨੂੰ ਆਉਂਦਾ।
ਤੈਨੂੰ ਕਾਹਦਾ ਮੁੜਕਾ ਆਉਣਾ, ਤੂੰ ਤਾਂ ਕੈਮਰੇ ਦਾ ਬਟਨ he on ਕਰਨਾ, ਮੁੜਕਾ ਤਾਂ Noordimummy ਨੂੰ ਆਉਣਾ ਜਿਹਨੇ ਮਿਹਨਤ ਕਰਨੀ ਆ।
ਜਿੰਨੀ
ਕਿੱਧਰ ਗਈ ਤੇਰੀ ਮੰਮੀ?
ਤੂੰ ਕੁਝ ਕਰੇਂਗਾ ਤਾਂ ਹੀ ਮੁੜਕਾ ਆਉਣਾ ਲਾਲਦੀਨ। ਉਹ ਸਾਲਿਆ ਕੋਈ ਹੋਰ ਕੰਮ ਨਹੀਂ ਤੈਨੂੰ, ਇਸ ਤੋਂ ਚੰਗਾ ਕੋਈ ਨਸ਼ਾ ਕਰ ਲਾ।
ਧੋ ਕੇ ਪਾਉਂਦੇ ਆ ਆਪਾਂ ਸਾਰੇ।
ਦਲੀਆ।
ਜਿੱਥੇ ਹੱਥ ਧੋਣੇ ਹੁੰਦੇ ਆ ਉੱਥੇ ਦਲੀਆ ਧੋਣ ਲੱਗੀ ਆ।
ਕੀ ਮੰਗਦੀ ਹੈ?
ਪਾਣੀ ਮੰਗਦੀ ਮਾਂ।
ਭਿੱਜੀ ਪਈ ਆ ਮੁੜਕੇ ਨਾਲ। ਇੰਨਾ ਮੁੜਕਾ ਤਾਂ ਮੈਨੂੰ ਨਹੀਂ ਆਉਂਦਾ ਜਿੰਨਾ ਤੈਨੂੰ ਆਉਂਦਾ।
ਚੁੱਲ੍ਹੇ ਮੂਹਰੇ ਕੰਮ ਕਰੋ ਨਾ, ਪਤਾ ਲੱਗੂਗਾ ਆਉਂਦਾ ਕਿ ਨਹੀਂ।
ਹੈਂ? ਇੰਨਾ ਤਾਂ ਫਿਰ ਵੀ ਨਹੀਂ ਆਉਣਾ।
ਚੱਲ ਓ ਸੇਵਕਾ, ਇੱਥੇ ਤਾਂ ਕੰਮ ਸਿੱਧਮ ਸਿੱਧਾ ਹੋਇਆ ਪਿਆ।
ਲਓ ਵੀ ਮੀਂਹ ਤਾਂ ਆਇਆ ਨਹੀਂਗਾ ਤੇ ਗਰਮੀ ਜ਼ਰੂਰ ਜ਼ਿਆਦਾ ਹੋ ਗਈ ਹੈਨਾ। ਮੀਂਹ ਤਾਂ ਕੀ ਕਰਾਊਗਾ ਮੀਂਹ?
ਨਹੀਂ ਆਉਂਦਾ ਵੀ ਨਹੀਂ।
ਹਾਂ।
ਆਉਂਦਾ ਵੀ ਨਹੀਂ।
ਤੂੰ ਵੀ ਕੰਮ ਕਰ ਲਿਆ ਕਰ, ਸਾਰਾ ਦਿਨ ਚੱਕ ਕੇ ਕੈਮਰਾ Noordimummy ਦੇ ਪਿੱਛੇ ਪਿੱਛੇ ਫਿਰਦਾ ਰਹਿਣਾ।
3 4 17।
ਤੁਹਾਡੇ ਵਾਂਗੂ।
ਲਓ ਵੀ ਮੇਰੀ ਤੇ Noordimummy ਦੀ ਲੱਗੀ ਹੈ ਸ਼ਰਤ, ਤੇ ਚੱਲ ਵੀ Noordimummy ਕਰਦੇ ਸਟਾਰਟ।
ਰੱਸੀ ਟੱਪਣਾ ਤਾਂ ਬਹਾਨਾ ਪਤੰਦਰਾ, ਤੈਨੂੰ ਵਿਊ ਤੇ ਫੋਲੋਵਰ ਬਣਾਉਣ ਦਾ ਸੀਕ੍ਰੇਟ ਪਤਾ ਲੱਗ ਗਿਆ। ਇਹ ਗੋਪੀ ਦਾ ਰਿਕਾਰਡ ਤੋੜੂ।
3 4 17।
ਤੁਹਾਡੇ ਵਾਂਗੂ।
ਲਓ ਵੀ ਮੇਰੀ ਤੇ Noordimummy ਦੀ ਲੱਗੀ ਹੈ ਸ਼ਰਤ, ਤੇ ਚੱਲ ਵੀ Noordimummy ਕਰਦੇ ਸਟਾਰਟ।
ਰੁਕ ਜਾ ਕਰ।
ਸ਼ਰਮ ਕਰ, Noordimummy ਤਾਂ ਮੁੰਨੀ ਤੋਂ ਵੱਧ ਬਦਨਾਮ ਕਰਾਤੀ।
ਤੜਕੇ ਦੇ ਗਏ ਆ, ਨਾਲੇ ਤਾਂ 5-6 ਹਜ਼ਾਰ ਰੁਪਈਆ ਲਾਏ, ਨਾਲੇ ਦੁਖੀ ਹੋਏ ਅੱਡ, ਤੇ ਸਮਾਨ ਅਗਲਿਆਂ ਨੇ 5000 ਦਾ ਆਹ ਦੋ ਲਿਫਾਫਿਆਂ 'ਚ ਪਾ ਕੇ ਤੋਰਤਾ।
ਹੋਰ ਤੁਹਾਡੇ ਨਾਲ ਉਹ ਆਪ ਆ ਜਾਂਦੇ। ਕਮਾਈ ਨੂੰ ਤੇਰੇ ਕੋਲ ਹੈਗੀ ਆ Noordimummy.
ਦੀਆਂ। ਬੰਦਾ ਕਮਾਈ ਕੀ ਕਰੂਗਾ, ਮਹਿੰਗਾਈ ਬਹੁਤ ਹੋ ਗਈ।
ਹਜੇ ਤਾਂ ਤੁਸੀਂ ਵੀ ਕੁੰਡੀ ਲਾਉਣੀ ਆ ਲੋਕਾਂ ਨੂੰ 5 ਦਾ 10 ਬਣਾ ਕੇ।
ਹਾਂ, ਬਸ ਇੰਨਾ ਸਮਾਨ ਆਇਆ, ਦੱਸੋ ਕੀ 5000 ਦਾ ਸਮਾਨ ਲੱਗਦਾ ਗਾ ਇਹ?
ਹੋਰ ਟਰੱਕ 'ਚ ਆਉਣਾ ਸੀ 5000 ਦਾ ਸਮਾਨ।
ਯਾ ਹੋ ਜਾਂਦੀ ਇੱਕ ਨੂਰ ਦੀ ਵੈਨ। ਨੂਰ ਸਿੰਘ ਗਿਆ ਨੂਰ ਨੂੰ।
ਚਲੀ ਗਈ ਨੂਰ ਦੀ ਵਹਿਣ, ਉੱਪਰੋਂ ਆ ਗਈ ਡੈਣ। ਤੂੰ ਕਿਉਂ ਕੰਮ ਨਹੀਂ ਕਰਦਾ, ਸਾਰਾ ਦਿਨ ਘਰ ਵਾਲੀ ਦੇ ਮਗਰ ਲੱਗਾ ਰਹਿਣਾ।
ਅਸੀਂ ਚੱਲੇ ਆ ਨੂਰ ਦਾ ਬਰਥਡੇ ਮਨਾਉਣ। ਸਵੇਰ ਦੀ ਮੇਰੇ ਕੋਲ ਵੀਡੀਓ ਨਹੀਂ ਪਈ, ਕਿਉਂ ਉਹਦਾ ਮਤਲਬ ਇਹ ਸੀ ਕਿ ਮੈਂ ਕੰਮ ਇੰਨਾ ਸੀ ਘਰੇ, ਇੰਨਾ ਕੰਮ।
ਤੂੰ ਵੀਡੀਓ ਨਹੀਂ ਪਾਈ, ਇਸ ਕਰਕੇ ਦੇਸ਼ ਬਹੁਤ ਘਾਟੇ 'ਚ ਚਲਾ ਗਿਆ। ਸਵੇਰ ਦੇ ਗਾਲਾਂ ਲੈਣ ਲਈ ਕਾਹਲੇ ਸੀ। ਨਾ ਪਾਉਂਦੀ, ਹੁਣ ਤੈਨੂੰ ਕਿਹੜਾ ਟਰੰਪ ਨੇ ਕਿਹਾ ਸੀ ਵੀ ਵੀਡੀਓ ਪਾ।
ਕੀ ਆ ਰਿਹਾ? ਹੂੰ।
ਠੀਕ ਹੈ ਜੀ ਇਹਨਾਂ ਬੇਟੇ।
ਬੇਟਾ ਬੇਟਾ ਕਹਿ ਕੇ ਬਹੁਤ ਪੜ੍ਹਿਆ ਲਿਖਿਆ ਬਣਦਾ ਤੂੰ, ਰਹਿਣ ਦਿਆ ਕਰ।
ਮੈਨੂੰ ਤਾਂ ਲੱਗਦਾ ਆਪਾਂ ਨੂੰ ਰਾਤ ਵਾਲੀਆਂ ਦੇ ਦਿੱਤੀਆਂ ਯਾਰ।
ਪਤਾ ਹੀ ਨਹੀਂ।
ਕਿ ਹੁਣ ਬਣਾਈਆਂ ਪਿੱਛੇ।
ਤੇਰਾ ਮੂੰਹ ਦੇਖ ਕੇ ਉਹਨਾਂ ਸੋਚਿਆ ਇਹਨੂੰ ਰਾਤ ਵਾਲੀ ਦੇ ਦਿੰਨੇ ਆ, ਇਹਨੂੰ ਕਿਹੜਾ ਪਤਾ ਲੱਗਣਾ ਝੁਰਲੂ ਨੂੰ। ਤੂੰ ਭਗਵੰਤ ਮਾਨ ਦਾ ਸਾਲਾ ਜਿਹੜਾ ਤੈਨੂੰ ਤਾਜੀ ਦੇਣੀ ਸੀ।
ਲਓ ਜੀ, ਕਸ਼ਮੀਰੀ ਡਰੈਸ ਪਾਈ ਆ, ਸਾਰੇ ਜਣੇ ਦੱਸੋ ਅਸੀਂ ਕਿਵੇਂ ਲੱਗਦੇ ਆ। ਡਲ ਲੇਕ ਦੇ ਅੰਦਰ ਬੈਠੇ ਆ।
ਤੂੰ ਤਾਂ ਮਾਮਾ ਕੰਨ ਚੋਂ ਮੈਲ ਕੱਢਣ ਵਾਲਾ ਲੱਗਦਾ। ਤੂੰ ਮਾਮਾ ਸ਼ੇਖ ਚਿੱਲੀ ਲੱਗਣ ਡਿਆ। ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਕੋਈ ਸਾਲੇ ਦਾ ਫੋਨ ਖੋਹ ਲਓ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।